ਵਿਦੇਸ਼ ਦੇ ਵਿੱਚ ਰੋਜ਼ੀ ਰੋਟੀ ਕਮਾਉਣ ਦੇ ਲਈ ਜਾ ਰਹੇ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਇੱਕ ਹੋਰ ਨੌਜਵਾਨ ਦੀ ਮੌਤ ਹੋ ਗਈ ਹੈ। ਮਹਿਜ਼ ਛੇ ਮਹੀਨੇ ਪਹਿਲਾਂ ਕਰੋਸ਼ੀਆ ਗਿਆ ਸੀ ਇਹ ਨੌਜਵਾਨ, ਬਾਈ ਸਾਲ ਇਸ ਦੀ ਉਮਰ ਸੀ, ਪਰ ਦਿਲ ਦਾ ਦੌਰਾ ਪੈਣ ਦੇ ਨਾਲ ਸੰਦੀਪ ਸਿੰਘ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਧਾਹਾਂ ਮਾਰ-ਮਾਰ ਰੋ ਰਿਹਾ ਹੈ, ਪੁੱਤ ਲਈ ਵਿਲਕ ਰਿਹਾ ਹੈ, ਕਿਉਂਕਿ ਉਹਨਾਂ ਨੂੰ ਨਹੀਂ ਸੀ ਪਤਾ ਕਿ ਜਿਸ ਪੁੱਤ ਨੂੰ ਉਹ ਵਿਦੇਸ਼ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਭੇਜ ਰਹੇ ਨੇ, ਉਸ ਦੇ ਨਾਲ ਇਹ ਭਾਣਾ ਵਾਪਰ ਜਾਏਗਾ। ਜਾਣਕਾਰੀ ਦੇ ਮੁਤਾਬਕ ਤਲਵੰਡੀ ਸਾਬੋ ਦੇ ਪਿੰਡ ਗਾਟਵਾਲੀ ਦਾ ਇਹ ਨੌਜਵਾਨ ਰਹਿਣ ਵਾਲਾ ਸੀ। ਪੂਰੇ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ। ਪਰਿਵਾਰ ਵਾਲਿਆਂ ਨੂੰ ਫੋਨ ਆਉਂਦਾ ਹੈ, ਜਿੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਪੁੱਤ ਦੀ ਮੌਤ ਹੋ ਗਈ ਹੈ, ਤਾਂ ਪਰਿਵਾਰ ਦੇ ਵੱਲੋਂ ਪੁੱਤ ਦੀ ਮ੍ਰਿਤਕ ਦੇਹ ਨੂੰ ਵਾਪਸ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਕ ਭੈਣ ਦੇ ਵਿਆਹ ਦੇ ਲਈ ਇਕਲੌਤਾ ਪੁੱਤ ਮਾਪਿਆਂ ਦਾ ਰੋਜ਼ੀ ਰੋਟੀ ਕਮਾਉਣ ਦੇ ਲਈ ਬਾਹਰਲੇ ਦੇਸ਼ ਕਰੋਸ਼ੀਆ ਗਿਆ ਸੀ ਕਿ ਉਹ ਚੰਗੀ ਤਰ੍ਹਾਂ ਉੱਥੇ ਕੰਮ ਕਰੇ, ਭੈਣ ਦਾ ਵਿਆਹ ਕਰ ਸਕੇ, ਪਰ ਮਾਪਿਆਂ ਨੂੰ ਹੁਣ ਇਹ ਵਿਛੋੜਾ ਸਹਿਣਾ ਪੈ ਰਿਹਾ। ਮਾਪਿਆਂ ਦਾ ਇਹ ਪੁੱਤ ਹੁਣ ਕਦੇ ਵਾਪਸ ਨਹੀਂ ਆਏਗਾ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਮਾਪਿਆਂ ਨੇ ਚਾਵਾਂ ਦੇ ਨਾਲ ਇਸ ਪੁੱਤ ਨੂੰ ਵਿਦੇਸ਼ ਭੇਜਿਆ ਸੀ। ਮਹਿਜ਼ ਬਾਈ ਸਾਲ ਇਸ ਨੌਜਵਾਨ ਦੀ ਉਮਰ ਸੀ, ਪਰ ਦਿਲ ਦਾ ਦੌਰਾ ਪੈਣ ਦੇ ਨਾਲ ਨੌਜਵਾਨ ਦੀ ਮੌਤ ਹੋ ਜਾਂਦੀ ਹੈ।
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ। ਮੈਂ ਨਾਇਬ ਸਿੰਘ ਦਾ ਤਾਇਆ ਬੋਲਦਾ ਜੀ ਬੱਚੇ ਦਾ। ਸਾਡੇ ਕੋਲ ਦੋ ਚਾਰ ਕਿੱਲੇ ਵਾਹਣ ਹੈ ਜੀ। ਬੇਨਤੀ ਕਰਦੇ ਹਾਂ ਜੀ, ਸਾਡੀ ਮਦਦ ਕਰੇ ਸਰਕਾਰ। ਉਹਨੂੰ ਛੇ ਕੁ ਮਹੀਨੇ ਹੋਏ ਸੀ ਸੰਦੀਪ ਸਿੰਘ ਨੂੰ ਗਏ ਨੂੰ ਜੀ, ਅਤੇ ਉਹ ਵੀ ਡੈੱਡ ਬੋਡੀ ਹੋ ਗਈ ਜੀ। ਅਤੇ ਡੈੱਡ ਬੋਡੀ ਦੀ ਮਿਹਰਬਾਨੀ ਕਰੇ ਜੀ ਸਰਕਾਰ, ਸਾਡੇ ਕੋਲ ਪਹੁੰਚੇ। ਵੀਹ ਬਾਈ ਸਾਲ ਦਾ ਮੁੰਡਾ ਸੀ ਜੀ, ਅਤੇ ਤਿੰਨ ਕੁ ਵਜੇ ਉਹਦੀ ਮੌਤ ਹੋ ਗਈ। ਸਾਨੂੰ ਦਸ ਕੁ ਵਜੇ ਫੋਨ ਆਇਆ ਗਾ।
ਸਾਡੇ ਪਿੰਡ ਗਾਟਵਾਲੀ ਦਾ ਸੰਦੀਪ ਸਿੰਘ ਨਾਂ ਦਾ ਨੌਜਵਾਨ ਬਾਈ ਕੁ ਸਾਲ ਉਮਰ ਦਾ ਸੀ, ਜੋ ਕਿ ਤਕਰੀਬਨ ਛੇ ਕੁ ਮਹੀਨੇ ਪਹਿਲਾਂ ਕਰੇਸ਼ੀਆ ਨਾਂ ਦੇ ਮੁਲਕ ਦੇ ਵਿੱਚ ਆਪਣੀ ਰੋਜੀ ਰੋਟੀ ਦੀ ਕਮਾਈ ਕਰਨ ਵਾਸਤੇ ਗਿਆ ਹੋਇਆ ਸੀ। ਉਹਦੇ ਮਾਂ-ਬਾਪ ਨੇ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਉਸ ਬੱਚੇ ਨੂੰ ਬਾਹਰ ਰੋਜੀ ਰੋਟੀ ਕਮਾਉਣ ਵਾਸਤੇ ਭੇਜਿਆ ਸੀ। ਉਸਦੇ ਬਾਪ ਕਾਲਾ ਸਿੰਘ ਕੋਲੇ ਚਾਰ ਕੁ ਏਕੜ ਜ਼ਮੀਨ ਹੈ ਜੀ, ਅਤੇ ਉਸ ਬੱਚੇ ਦੀ ਰਾਤ ਨੌ ਕੁ ਵਜੇ ਤਾਂ ਆਪਦੇ ਮਾਂ-ਬਾਪ ਨਾਲ ਗੱਲ ਹੋਈ ਹੈ, ਡੇਲੀ ਗੱਲ ਹੁੰਦੀ ਸੀ। ਛੇ ਕੁ ਮਹੀਨੇ ਪਹਿਲਾਂ ਗਿਆ ਸੀ, ਉੱਥੇ ਡਿਲੀਵਰੀ ਬੋਆਏ ਦਾ ਕੰਮ ਕਰਦਾ ਸੀ ਅਤੇ ਅਚਨਚੇਤ ਢਾਈ ਕੁ ਵਜੇ ਉਹਦੇ ਆਪਣਾ ਛਾਤੀ 'ਚ ਦਰਦ ਹੋਣ ਨਾਲ ਉਹਦੀ ਡੈਥ ਹੋ ਗਈ। ਅਤੇ ਉਸਦੇ ਸਾਥੀਆਂ ਨੇ ਅੱਜ ਸਵੇਰੇ ਦਸ ਵਜੇ ਉਹਦੇ ਮਾਂ-ਬਾਪ ਨੂੰ ਸੁਨੇਹਾ ਲਾਇਆ, ਫੋਨ ਕੀਤਾ। ਅਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਗਰੀਬ ਕਿਸਾਨ ਦਾ ਜਿਹੜਾ ਇਕਲੌਤਾ ਪਰਿਵਾਰ ਦਾ ਚਿਰਾਗ ਸੀ ਸੰਦੀਪ ਸਿੰਘ ਨੌਜਵਾਨ, ਉਸ ਦੀ ਜਿਹੜੀ ਡੈੱਡ ਬੋਡੀ ਹੈ, ਬਹੁਤ ਦੁਖਦਾਈ ਘਟਨਾ ਹੋਈ ਹੈ ਜਿਹੜੀ ਉਸ ਬੱਚੇ ਦੀ, ਅਤੇ ਉਸ ਬੱਚੇ ਦੀ ਜਿਹੜੀ ਲਾਸ਼ ਹੈ, ਜੋ ਡੈੱਡ ਬੋਡੀ ਹੈ, ਉਹਨੂੰ ਲਿਆਉਣ ਦੇ ਵਿੱਚ ਇਹਨਾਂ ਦਾ ਸਹਿਯੋਗ ਕੀਤਾ ਜਾਵੇ, ਮਦਦ ਕੀਤੀ ਜਾਵੇ। ਅਤੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਉਸ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ, ਉਹਨੂੰ ਜਲਦੀ ਤੋਂ ਜਲਦੀ ਉਹਦੇ ਵਾਰਸਾਂ ਦੇ ਹਵਾਲੇ ਲਿਆ ਕੇ ਕੀਤਾ ਜਾਵੇ।
ਰੋਂਦੇ ਕੁਰਲਾਉਂਦੇ ਇਸ ਪਰਿਵਾਰ ਦੇ ਵੱਲੋਂ ਪੰਜਾਬ ਤੇ ਭਾਰਤ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਂਦਾ ਜਾ ਸਕੇ ਤਾਂ ਜੋ ਆਖਰੀ ਵਾਰ ਆਪਣੇ ਪੁੱਤ ਨੂੰ ਦੇਖ ਸਕਣ।